ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ ਵਿੱਚ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਮੈਨੂੰ ਤਕਰੀਬਨ 2 ਮਹੀਨੇ, 2-3 ਮਹੀਨੇ ਹੋ ਗਏ ਮੈਂ ਵਲੌਗ ਨਹੀਂ ਪਾ ਰਹੀ। ਤਾਂ ਮੈਨੂੰ ਬੜੇ ਹੀ ਮੈਸੇਜ ਆ ਰਹੇ ਸੀ, ਭੈਣ ਜੀ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ, ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ? ਤਾਂ ਕੁਛ ਇੱਦਾਂ ਦੀ ਸਿਚੁਏਸ਼ਨ ਹੋ ਗਈ ਕਿ ਘਰ ਵਿੱਚ ਮੇਰੇ ਫਾਦਰ ਇਨ ਲੋਅ ਦੀ ਡੈਥ ਹੋ ਗਈ 13 ਮਈ ਨੂੰ। ਉਹ ਇੱਕ ਸਾਲ ਤੋਂ ਕਾਫੀ ਬਿਮਾਰ ਰਹਿ ਰਹੇ ਸੀਗੇ ਅਤੇ ਬਲੱਡ ਕੈਂਸਰ ਹੋਣ ਕਰਕੇ, ਅਤੇ ਇੱਕਦਮ ਹੀ ਦਸੰਬਰ 'ਚ ਡਿਕਲੇਅਰ ਹੋਇਆ ਅਤੇ ਜਦੋਂ ਪਤਾ ਲੱਗਾ ਤਾਂ ਨਾਲ ਹੀ ਟਰੀਟਮੈਂਟ ਸ਼ੁਰੂ ਹੋ ਗਿਆ ਸੀਗਾ। ਅਤੇ ਕੁਛ ਮਤਲਬ ਮਹੀਨੇ 'ਚ 15 ਦਿਨ ਐਡਮਿਟ ਹੀ ਰਹੇ ਹਰ ਮਹੀਨੇ। ਤਾਂ ਉਹਨਾਂ ਦੇ ਸੈੱਲ ਜ਼ਿਆਦਾ ਵਧਣ ਕਰਕੇ ਅਤੇ ਉਹਨਾਂ ਦੀ ਡੈਥ ਹੋ ਗਈ ਅਤੇ ਇਸ ਕਰਕੇ ਮੇਰੇ ਵਲੋਗ ਨਹੀਂ ਸੀ ਆ ਰਹੇ। ਅਤੇ ਹੁਣ ਬੜੀ ਹਿੰਮਤ ਕਰਕੇ ਸਾਰੇ ਕਹਿ ਰਹੇ ਸੀ, ਮੈਸੇਜ ਵੀ ਆ ਰਹੇ ਅਤੇ ਮੰਮੀ ਵੀ ਕਹਿੰਦੇ ਤੂੰ ਵਲੋਗ ਕਿਉਂ ਨਹੀਂ ਬਣਾ ਰਹੀ, ਵਲੋਗ ਬਣਾ, ਤੂੰ ਆਪਣਾ ਕੰਮ ਕਰ, ਕੰਮ ਤਾਂ ਕਰਨੇ ਹੀ ਆ ਨਾ ਜਿਹੜੇ ਕਰਨੇ ਆ। ਅਤੇ ਫਿਰ ਇਸ ਕਰਕੇ ਮੈਂ ਹੁਣ ਵਲੋਗ ਦੀ ਸ਼ੁਰੂਆਤ ਕੀਤੀ ਹੈ। ਦਿਲ ਨਹੀਂ ਕਰ ਰਿਹਾ ਪਰ ਅੰਦਰੋਂ ਕਿ ਵਲੋਗ ਬਣਾਵਾਂ, ਪਰ ਫਿਰ ਵੀ ਮੈਂ ਚਲ ਬੜੇ ਫੋਨ ਆ ਰਹੇ ਸੀ, ਬੜੇ ਸਾਰੇ ਕਹਿ ਰਹੇ ਸੀ ਕਿ ਤੂੰ ਵਲੋਗ ਬਣਾ, ਵਲੋਗ ਬਣਾ। ਅਤੇ ਬੰਦਾ ਤਾਂ ਚਲੇ ਜਾਂਦਾ ਪਰ ਕੰਮ ਤਾਂ ਕਰਨਾ ਹੀ ਹੈ ਨਾ। ਅਤੇ ਇਸ ਕਰਕੇ ਫਿਰ ਮੈਂ ਵਲੋਗ ਬੜੀ ਹਿੰਮਤ ਕਰਕੇ ਅੱਜ ਵਲੋਗ ਸ਼ੁਰੂ ਕੀਤਾ। ਅਤੇ ਆਪ ਸਾਰਿਆਂ ਦੀ ਮੈਨੂੰ ਸਪੋਰਟ ਦੀ ਜ਼ਰੂਰਤ ਹੈ। ਜੇ ਕੋਈ ਨਵਾਂ ਮੇਰੇ ਚੈਨਲ 'ਤੇ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਤਾਂ ਜੋ ਮੈਨੂੰ ਅੱਗੇ ਤੋਂ ਮੋਟੀਵੇਸ਼ਨ ਮਿਲੇ ਕਿ ਮੈਂ ਅੱਛੀਆਂ ਅੱਛੀਆਂ ਵੀਡੀਓਸ ਲੈ ਕੇ ਆਵਾਂ ਤੁਹਾਡੇ ਵਾਸਤੇ। ਅਤੇ ਮੈਂ ਘਰ ਦਾ ਰੂਟੀਨ ਵੀ ਸ਼ੇਅਰ ਕਰ ਰਹੀ ਹਾਂ। ਅੱਗੇ ਤੋਂ ਮੈਂ ਹੋਰ ਵੀ ਜੋ ਵੀ ਤੁਹਾਡੇ ਨਾਲ ਕਿਹਾ ਹੋਇਆ ਕਿ ਸਟਿਚਿੰਗ ਬਾਰੇ ਔਰ ਸ਼ਟਲ ਕਰੋਸ਼ੇ ਬਾਰੇ ਸਾਰਾ ਕੁਛ ਮੈਂ ਹੌਲੀ ਹੌਲੀ ਵੀਡੀਓਸ ਲਿਆਵਾਂਗੀ। ਅਤੇ ਟਾਈਮ ਹੋ ਗਿਆ ਸੀ, ਇਹ ਸਵੇਰ ਦਾ ਮੋਰਨਿੰਗ ਦਾ ਸੀਗਾ ਅਤੇ ਚਾਹ ਵਗੈਰਾ ਪੀ ਲਈ ਸੀ ਅਸੀਂ, ਤਾਂ ਬੇਟਾ ਸਕੂਲ ਚਲੇ ਗਿਆ। ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਮੈਂ ਸਬਜ਼ੀ ਕੱਟੀ ਅਤੇ ਮਟਰ, ਗਾਜਰਾਂ, ਆਲੂ ਔਰ ਵਿੱਚ ਮੈਂ ਬੀਨਸ ਥੋੜ੍ਹੀਆਂ ਪਈਆਂ ਸੀ, ਉਹ ਕੱਟ ਲਈਆਂ ਸੀਗੀਆਂ ਅਤੇ ਮੈਂ ਉਹ ਬਣਾਉਣੀਆਂ ਸੀਗੀਆਂ। ਵੈਸੇ ਤਾਂ ਮੈਂ ਕਾਲੀਆਂ ਤੋਰੀਆਂ ਲਈਆਂ ਸੀ, ਉਹ ਧਰਨ ਲੱਗੀ ਅਤੇ ਵਰਿਆਮ ਸਿੰਘ ਨੇ ਕਹਿੰਦਾ ਮੈਂ ਨਹੀਂ ਖਾਣੀਆਂ। ਇਸ ਕਰਕੇ ਫਿਰ ਮੈਂ ਕਾਲੀ ਤੋਰੀ ਤਾਂ ਮੈਂ ਆਪਣੇ ਵਾਸਤੇ ਬਣਾਉਣੀ ਸੀ, ਕਿਉਂਕਿ ਮੈਨੂੰ ਵੀ ਥੋੜ੍ਹਾ ਠੀਕ ਨਾ ਹੋਣ ਕਰਕੇ ਕੁਛ ਸਬਜ਼ੀਆਂ ਮੇਰੀਆਂ ਬੰਦ ਨੇ। ਅਤੇ ਇਸ ਕਰਕੇ ਨਾਲੇ ਉਹਦੇ ਵਿੱਚ ਮੈਂ ਮਸਾਲਾ ਵਗੈਰਾ ਘੱਟ ਪਾਉਣਾ। ਅਤੇ ਇੱਥੇ ਮੈਂ ਸਬਜ਼ੀ ਲੱਗ ਗਈ ਸੀ ਬਣਾਉਣ। ਅਤੇ ਇੱਥੇ ਮੈਂ ਪਹਿਲਾਂ ਮੈਂ ਕੜਾਹੀ ਤੜਕਾ ਲਾਉਣ ਵਾਸਤੇ ਇੱਕ ਬੰਨੇ ਗਾਜਰਾਂ, ਮਟਰ, ਆਲੂ ਨੂੰ ਮੈਂ ਚੱਲ ਤੜਕਾ ਲੱਗ ਜਾਊ, ਦੂਜੇ ਸਾਈਡ 'ਤੇ ਚਲੋ ਨਾਲ ਹੀ ਮੈਂ ਦੂਸਰੀ ਆਪਣੀ ਤੋਰੀਆਂ ਦੀ ਸਬਜ਼ੀ ਬਣਾਉਣੀ ਸੀ, ਉਹਨੂੰ ਤੜਕਾ ਲਗਾਉਣ ਲੱਗ ਗਈ ਸੀਗੀ। ਅਤੇ ਤੇਲ ਪਾ ਕੇ ਮੈਂ ਅਦਰਕ ਔਰ ਪਿਆਜ਼ ਹੀ ਪਾਇਆ ਸੀ ਕਿ ਮੈਂ ਲਸਣ ਨਹੀਂ ਸੀ ਪਾਇਆ। ਉਹ ਲਸਣ ਡਾਕਟਰ ਨੇ ਥੋੜ੍ਹਾ ਨਾ ਬੰਦ ਕੀਤਾ, ਕਹਿੰਦੇ ਜ਼ਿਆਦਾ ਦੋ ਚਾਰ ਕਲੀਆਂ ਪਾਓ, ਜ਼ਿਆਦਾ ਨਾ ਪਾਓ।
ਤੇ ਇੱਥੇ ਮੈਂ ਲੱਗ ਗਈ ਸੀਗੀ, ਟਾਈਮ ਹੋ ਗਿਆ ਸੀ 9:30 ਦਾ, ਤੇ ਮੈਂ ਕਿਹਾ ਪਹਿਲਾਂ ਸਬਜ਼ੀ ਬਣਾ ਲਾਂ, ਉਸ ਤੋਂ ਬਾਅਦ ਮੈਂ ਦੂਸਰੇ ਕੰਮ ਕਰਾਂ। ਮੈਂ ਪਹਿਲੇ ਤੜਕੇ ਵਿੱਚ ਤੇਲ ਪਾ ਕੇ ਤੇ ਹਿੰਗ ਪਾ ਤੀ, ਥੋੜ੍ਹੀ ਜੀਰਾ ਪਾ ਤਾ, ਫਿਰ ਅਦਰਕ ਔਰ ਪਿਆਜ਼ ਪਾਇਆ ਤੇ ਥੋੜ੍ਹੇ ਬਰਾਊਨ ਹੋ ਗਏ। ਉਸ ਤੋਂ ਬਾਅਦ ਮੈਂ ਹਰੀ ਮਿਰਚ ਔਰ ਟਮਾਟਰ ਕੱਟ ਕੇ ਪਾ ਦਿੱਤਾ ਤੇ ਲੂਣ ਸਵਾਦ ਅਨੁਸਾਰ ਪਾ ਦਿੱਤਾ, ਨਾਲ ਹੀ ਹਲਦੀ ਵਗੈਰਾ ਪਾ ਕੇ, ਮਸਾਲਾ ਵਗੈਰਾ ਭੁੰਨ ਕੇ ਤੇ ਇੱਥੇ ਮੈਂ ਤੜਕਾ ਲਗਾ ਦਾਂਗੀ। ਤੇ ਨਾਲ ਨਾਲ ਮੈਂ ਹੋਰ ਕੰਮ, ਮੈਂ ਬਾਹਰ ਮਸ਼ੀਨ ਵੀ ਲਗਾਈ ਹੋਈ ਸੀ ਤੇ ਉਹਦੇ ਕੱਪੜੇ ਵੀ ਕੱਢਣੇ ਆ ਤੇ ਨਾਲ ਨਾਲ ਡਸਟਿੰਗ ਕੀਤੀ, ਚਾਦਰਾਂ ਵਗੈਰਾ ਝਾੜੀਆਂ ਸਾਰੀਆਂ। ਘਰ ਦੇ ਜਿੰਨੇ ਵੀ ਰੂਟੀਨ ਦੇ ਕੰਮ ਸੀ, ਸਵੇਰੇ ਸਵੇਰੇ ਕਰ ਲਏ ਸੀ ਸਾਰੇ ਮੈਂ। ਤੇ ਮੈਂ ਕਿਹਾ ਚਲੋ ਹੁਣ ਅੱਜ ਤੋਂ ਮੈਂ ਜਿੰਨਾ ਵੀ ਮੇਰੇ ਕੋਲ ਰੂਟੀਨ ਸ਼ੇਅਰ ਹੋਏਗਾ, ਉਹ ਮੈਂ ਕਰਿਆ ਕਰਾਂਗੀ। ਫਿਲਹਾਲ ਤੇ ਹਜੇ ਮੇਰਾ ਦਿਲ ਨਹੀਂ ਕਰਦਾ ਜ਼ਿਆਦਾ ਵੀਡੀਓ ਬਣਾਉਣ ਨੂੰ, ਲੇਕਿਨ ਮਨ ਮਾਰ ਕੇ ਫਿਰ ਵੀ ਕਰਨਾ ਪੈਣਾ। ਤੇ ਚਲੋ ਨਾਲੇ ਮਨ ਲੱਗਦਾ, ਨਾਲੇ ਮੇਰੀ ਯੂਟਿਊਬ ਫੈਮਿਲੀ ਨਾਲ ਗੱਲਬਾਤ ਹੋ ਜਾਂਦੀ ਹੈ। ਤੇ ਬੜਾ ਮਨ 'ਚ ਆਉਂਦਾ ਕਿ ਬੰਦਾ ਇੱਥੇ ਆ ਕੇ ਬੰਦਾ ਹਾਰ ਜਾਂਦਾ ਕਿ ਜਦੋਂ ਇੱਦਾਂ ਕੁਛ ਹੁੰਦਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ 18-19 ਸਾਲ ਹੋ ਗਏ ਤੇ ਉਹਨਾਂ ਦੀ ਏਜ ਉਦੋਂ 62 ਈਅਰ ਸੀਗੀ। ਤੇ ਮੈਨੂੰ ਉਹਨਾਂ ਦਾ ਹੀ ਬੜਾ ਲੱਗਦਾ ਸੀਗਾ ਹੈ ਨਾ। ਤੇ ਜਦੋਂ ਡੈਡੀ ਇੱਦਾਂ ਹੋਏ ਤੇ ਮੇਰਾ ਜ਼ਿਆਦਾ ਮੇਰਾ ਮਨ ਬਹੁਤ ਖਰਾਬ ਹੋਇਆ। ਬੜਾ ਹੌਸਲਾ ਕਰਕੇ ਅੱਗੇ ਵਧਣਾ ਪੈਂਦਾ, ਕਿਉਂਕਿ ਮੇਰੇ ਡੈਡੀ ਦੇ ਇੱਦਾਂ ਸੀਗਾ ਕਿ ਡੈਡੀ ਇੱਥੇ ਵੀ ਡੈਡੀ ਦੀ ਡੈਥ ਹੋ ਗਈ ਤੇ ਸਾਨੂੰ ਬਹੁਤ ਲੋਸ ਹੈ, ਪਿੱਛੋਂ ਵੀ ਤੇ ਅੱਗੋਂ ਵੀ। ਚਲੋ, ਜੋ ਜਿੱਦਾਂ ਰੱਬ ਨੇ ਕਰਨਾ, ਪਰਮਾਤਮਾ ਨੇ ਜਿੱਦਾਂ ਲਿਖਿਆ, ਉੱਦਾਂ ਹੀ ਹੋਣਾ। ਲੇਕਿਨ ਅਸੀਂ ਅਣਜਾਣ ਬੱਚਿਆਂ ਵਾਂਗੂ, ਨਿਆਣੇ ਸਮਝ ਲਓ ਕਿ ਹਜੇ ਮਤਲਬ ਬੜੀ ਮੁਸ਼ਕਿਲ ਨਾਲ ਮਨ ਧਰ ਰਹੇ ਹਾਂ ਕਿ ਯਾਦਾਂ ਤਾਂ ਆਉਂਦੀਆਂ ਹੀ ਆ, ਕਿਉਂਕਿ ਸਾਨੂੰ ਤਾਂ ਪਹਿਲਾਂ ਆਪਣੇ ਡੈਡੀ ਦਾ ਵਿਛੋੜਾ ਹੀ ਨਹੀਂ ਭੁੱਲਿਆ ਸੀ ਸਾਨੂੰ, ਇੱਧਰੋਂ ਫਾਦਰ ਇਨ ਲਾਅ ਦਾ ਇੱਦਾਂ ਹੋਇਆ, ਬੜਾ ਬੰਦਾ ਦਿਲ ਕਰਕੇ ਤੇ ਚਲੋ ਕਰਦੇ ਮਨ ਭਾਵੁਕ ਹੋ ਗਿਆ ਮੇਰਾ। ਚਲੋ ਇੱਦਾਂ ਨਾ ਕਰਦੇ, ਅੱਗੇ ਤੁਰਦੇ ਹਾਂ।
ਸਬਜ਼ੀ ਨੂੰ ਤੜਕਾ ਲਗਾ ਲਿਆ ਸੀ ਇੱਥੇ ਹੁਣ ਮੇਰਾ, ਤੇ ਇਸ ਤੋਂ ਬਾਅਦ ਹੁਣ ਮੈਂ ਨਾਲ ਹੀ ਤੋਰੀਆਂ ਨੂੰ ਤੜਕਾ ਲਗਾ ਲਾਂਗੀ ਤੇ ਸਬਜ਼ੀ ਤਿਆਰ ਹੋ ਜਾਣੀ ਹੈ ਮੇਰੀ। ਫਿਰ ਇਸ ਤੋਂ ਬਾਅਦ ਆਟਾ ਨਾਲ ਗੁੰਨ੍ਹ ਕੇ ਤੇ ਫੁਲਕੇ ਲਾਉਣੇ ਦੁਪਹਿਰ ਦਾ ਜੀ ਕੰਮ ਮੇਰਾ ਹੋ ਗਿਆ। ਸਬਜ਼ੀ ਤੇ ਤੜਕਾ ਲੱਗ ਗਿਆ ਬਸ, ਹੁਣ ਇਸ ਤੋਂ ਬਾਅਦ ਆਟਾ ਗੁੰਨਾਂਗੇ। ਤੇ ਮੈਨੂੰ ਅੱਜ ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਪਤਾ ਨਹੀਂ ਕਿਉਂ, ਤੇ ਮੇਰਾ ਗੱਲ ਕਰਨ ਨੂੰ ਮਨ ਨਹੀਂ ਕਰ ਰਿਹਾ, ਪਰ ਮੈਂ ਫਿਰ ਵੀ ਆਪਣੀ ਯੂਟਿਊਬ ਫੈਮਿਲੀ ਨੂੰ ਮੈਂ ਚਲੋ ਗੱਲ ਕਰ ਲੈਂਦੀ ਅੱਜ, ਥੋੜ੍ਹਾ ਆਸਰਾ ਹੋ ਜਾਂਦਾ ਸਾਰਿਆਂ ਦਾ। ਤੇ ਇੱਦਾਂ ਹੀ ਹੁਣ ਮੈਂ ਰੋਜ਼ ਡੇਲੀ ਵਲੋਗ ਪਾਇਆ ਕਰਾਂਗੀ। ਤੇ ਬੇਟੇ ਨੇ ਦੋ ਤਿੰਨ ਵੀਡੀਓ ਸ਼ੇਅਰ ਕੀਤੀਆਂ, ਕਿਉਂਕਿ ਤੇ 19 ਮਈ ਦਾ ਸੀਗਾ ਵਿਆਹ ਸੀ ਮੇਰੇ ਭਤੀਜੇ ਦਾ। ਤੇ ਸੌਰੀ, ਮੈਂ 13 ਮਈ ਕਹਿ ਦਿੱਤਾ, ਫਾਦਰ ਇਨ ਲਾਅ ਦੀ ਡੈਥ 13 ਜੂਨ ਦੀ ਹੋਈ ਸੀ। ਤੇ 19 ਮਈ ਦਾ ਵਿਆਹ ਸੀ ਮੇਰੇ ਭਤੀਜੇ ਦਾ, ਤੇ ਅਸੀਂ 13 ਮਈ ਨੂੰ ਆਪਣੇ ਗਏ ਸੀ ਵਿਆਹ 'ਚ। ਤੇ ਉਦੋਂ ਅਸੀਂ ਆਪਣੇ ਡੈਡੀ ਨੂੰ ਇੱਕਦਮ ਸਹੀ ਸਲਾਮਤ ਛੱਡ ਕੇ ਗਏ ਸੀਗੇ, ਇੱਕਦਮ ਠੀਕ ਸੀਗੇ। ਪਤਾ ਨਹੀਂ ਕਿੱਦਾਂ ਇੱਕਦਮ ਹੀ ਵਿਚਾਰੇ ਇਨਫੈਕਸ਼ਨ ਵਧਣ ਕਰਕੇ ਇੱਦਾਂ ਹੋਇਆ। ਤੇ ਪਹਿਲਾਂ ਠੀਕ ਸੀ, ਹਫ਼ਤਾ ਪਹਿਲਾਂ ਬਿਮਾਰ ਰਹੇ ਆ, ਬਸ ਹਫ਼ਤੇ ਦੇ ਵਿੱਚ ਵਿੱਚ ਹੀ ਬਸ ਇਸ ਵਾਰ ਐਡਮਿਟ ਵੀ ਨਹੀਂ ਸੀ ਹੋ ਰਹੇ। ਤੇ ਬੜਾ ਦੁੱਖ ਲੱਗਦਾ ਜਦੋਂ ਘਰ ਦਾ ਕੋਈ ਇੱਦਾਂ ਜੀਅ ਚਲੇ ਜਾਂਦਾ। ਤੇ ਚਲੋ ਹੁਣ ਕੀ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅਸੀਂ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ, ਤੇ ਸਾਨੂੰ ਵੀ ਸੱਚੇ ਪਾਤਸ਼ਾਹ ਬਲ ਬਖਸ਼ ਦੇ ਉਹਨਾਂ ਦੇ ਵਿਛੋੜੇ ਦਾ ਸਾਰਿਆਂ ਨੂੰ। ਤੇ ਕਿਉਂਕਿ ਜਿੱਥੇ ਜਿੰਨਾ ਜਿੰਨਾ ਕਿਸੇ ਦਾ ਹੁੰਦਾ, ਦੁੱਖ ਤੇ ਹੁੰਦਾ ਹੀ ਹੈ, ਭਾਵੇਂ ਜੋ ਮਰਜ਼ੀ ਹੈ। ਤੇ ਇੱਕ ਘਰ 'ਚੋਂ ਇੱਦਾਂ ਜੀਅ ਚਲੇ ਜਾਣਾ ਤੇ ਬੜਾ ਲੱਗਦਾ ਹੈ ਨਾ, ਕਿਉਂਕਿ ਦੇਖ ਲਓ ਜਿੰਨਾ ਆਪਣੇ ਮਾਪੇ ਦੇਖੋ ਸਾਰਿਆਂ ਦੇ, ਭਾਵੇਂ ਇੱਧਰੋਂ ਭਾਵੇਂ ਉੱਧਰੋਂ। ਤੇ ਜਦੋਂ ਦੇਖ ਲਓ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਪਣੇ ਮਾਂ ਪਿਓ ਨੂੰ ਜਵਾਨ, ਫਿਰ ਅਸੀਂ ਥੋੜ੍ਹੇ ਜਿੱਦਾਂ ਵਿਆਹੇ ਜਾਂਦੇ ਹਾਂ ਆਪੋ ਆਪਣੇ ਘਰਾਂ 'ਚ, ਫਿਰ ਆਪਣੇ ਮਾਂ ਪਿਓ ਨੂੰ ਅਸੀਂ ਬੁੱਢੇ ਹੋਏ ਦੇਖਦੇ ਹਾਂ ਤੇ ਉਹ ਸਾਡੇ ਕੋਲ ਐਕਸੈਪਟ ਨਹੀਂ ਹੁੰਦਾ ਨਾ ਕਿ ਆਪਣੇ ਮਾਂ ਪਿਓ ਨੂੰ ਦੇਖਿਆ ਹੁੰਦਾ। ਹੁਣ ਇੱਦਾਂ ਹੀ ਸਾਡੇ ਬੱਚੇ ਵੀ, ਮੇਰੇ ਬੇਟਾ ਵੀ ਸਾਨੂੰ ਕਹਿੰਦਾ ਕਿ ਡੈਡੀ ਇੱਦਾਂ ਚਲੇ ਗਏ ਆ, ਤੇ ਉਹਨੂੰ ਤਾਂ ਬਹੁਤ ਜ਼ਿਆਦਾ ਲੱਗਾ, ਵਰਿਆਮ ਸਿੰਘ ਨੂੰ ਤਾਂ ਇੰਨਾ ਸੀਗਾ ਕਿਉਂਕਿ ਡੈਡੀ ਨਾਲ ਬਹੁਤ ਅਟੈਚਮੈਂਟ ਸੀ। ਮੈਂ ਤੇ ਮੇਰੀ ਜਠਾਣੀ ਜੇਠ ਦੇ ਬੱਚਿਆਂ ਦਾ ਵੀ ਬਹੁਤ, ਉਹਨਾਂ ਨਾਲ ਵੀ ਬਹੁਤ ਕਰਦੇ ਸੀ, ਪਰ ਉਹ 5-6 ਸਾਲ ਇੱਥੇ ਰਹੇ ਤੇ ਫਿਰ ਉਹਨਾਂ ਦੀ ਪੋਸਟਿੰਗ ਹੋ ਗਈ ਤੇ ਉਹਨਾਂ ਨੂੰ ਜਾਣਾ ਪਿਆ। ਤੇ ਬੱਚੇ ਉਹ ਸਿਆਣੇ ਹੋ ਗਏ, ਉਹਨਾਂ ਦਾ ਵੀ ਬੜਾ ਹੈਗਾ, ਪਰ ਉਹ ਜੋਬ ਕਰਦੇ ਨੇ ਆਪੋ ਆਪਣੇ ਥਾਵਾਂ 'ਤੇ, ਸਭ ਠੀਕ ਹੈ, ਹੈ ਨਾ। ਤੇ ਵਰਿਆਮ ਸਿੰਘ ਘਰ 'ਚ ਰਹਿੰਦਾ ਸੀਗਾ ਹਰਦਮ ਡੈਡੀ ਦੇ ਨਾਲ, ਬੜੀ ਉਹ ਦੋਸਤੀ ਸੀ ਉਹਨਾਂ ਦੀ। ਪਰ ਵਰਿਆਮ ਨੂੰ ਬਹੁਤ ਜ਼ਿਆਦਾ ਝਟਕਾ ਲੱਗਾ, ਹਜੇ ਵੀ ਉਹ ਮਤਲਬ ਥੱਲੇ ਜਾਂਦਾ ਤੇ ਪੂਰੇ ਕਮਰਿਆਂ 'ਚ ਘੁੰਮ ਕੇ ਫਿਰ ਫਟਾਫਟ ਉੱਪਰ ਆ ਜਾਂਦਾ ਤੇ ਫੀਲ ਬਹੁਤ ਕਰਦਾ ਔਰ ਮਿਸ ਕਰਦਾ ਬਹੁਤ ਜ਼ਿਆਦਾ ਡੈਡੀ ਨੂੰ। ਤੇ ਚਲੋ, ਪਰ ਰੱਬ ਦਾ ਭਾਣਾ ਮੰਨਣਾ ਤੇ ਪੈਣਾ ਹੀ ਆ। ਤੇ ਹੁਣ ਸਬਜ਼ੀ ਤੇ ਮੇਰੀ ਬਣ ਗਈ ਇੱਥੇ, ਤੇ ਇਸ ਤੋਂ ਬਾਅਦ ਮੈਂ ਹੁਣ ਕਿਉਂਕਿ ਗੱਲ ਕਰਨ ਨੂੰ ਮੇਰਾ ਦਿਲ ਨਹੀਂ ਕਰ ਰਿਹਾ ਕੋਈ ਗੱਲ ਕਰਨ ਨੂੰ। ਤੇ ਚਲੋ ਮਿਲਦੇ ਹਾਂ ਫਿਰ ਕਿਸੇ ਅਗਲੇ ਵਲੋਗ ਵਿੱਚ ਆਵਾਂਗੇ। ਤੇ ਵਰਿਆਮ ਸਿੰਘ ਨੇ ਦੋ ਕੁ ਵੀਡੀਓ ਕੱਲ੍ਹ ਪਰਸੋਂ ਸ਼ੇਅਰ ਕੀਤੀਆਂ ਕਿ ਮੇਰੇ ਭਤੀਜੇ ਦੇ ਵਿਆਹ ਦੀਆਂ। ਅਸੀਂ ਕੁਛ ਵੀ ਨਹੀਂ, ਸਾਰਾ ਜਿੰਨਾ ਵੀ ਸ਼ੂਟ ਕੀਤਾ ਸਾਰਾ ਪਈਆਂ ਵੀਡੀਓ, ਪਰ ਅਸੀਂ ਕੋਈ ਵੀਡੀਓ ਨਹੀਂ ਪਾਈ, ਦਿਲ ਨਹੀਂ ਕੀਤਾ ਪਾਉਣ ਨੂੰ, ਤੇ ਕਿਉਂਕਿ ਬਾਅਦ ਵਿੱਚ ਇੱਕ ਹੋ ਗਿਆ। ਤੇ ਵਰਿਆਮ ਨੇ ਦੋ ਕੁ ਵੀਡੀਓ ਸ਼ੇਅਰ ਕੀਤੀਆਂ। ਤੇ ਹੁਣ ਅਸੀਂ ਅੱਗੇ ਤੋਂ ਰੋਜ਼ ਹੀ ਡੇਲੀ ਵਲੋਗ ਲੈ ਕੇ ਆਵਾਂਗੇ। ਤੇ ਮਿਲਦੇ ਆ ਫਿਰ ਹੋਰ ਕਿਸੇ ਵਲੋਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।